ਵਿਧਾਇਕ ਲਖਬੀਰ ਸਿੰਘ ਰਾਏ ਦੇ ਵੱਲੋਂ ਨਗਰ ਕੌਂਸਲ ਸਰਹੰਦ ਦੇ ਵਾਰਡ ਨੰਬਰ ਦੇ 1 ਦੇ ਵਿੱਚ ਵਿਕਾਸ ਕਾਰਜ ਦਾ ਉਦਘਾਟਨ ਕੀਤਾ ਗਿਆ। ਇਸ ਕਾਰਜ ਦੇ ਸ਼ੁਰੂ ਹੋਣ ਦੇ ਨਾਲ ਅੱਤੇਵਾਲੀ ਵਾਸੀਆਂ ਦੇ ਵਿੱਚ ਖੁਸ਼ੀ ਵੇਖਣ ਨੂੰ ਮਿਲੀ ਹੈ। ਵਿਧਾਇਕ ਲਖਬੀਰ ਸਿੰਘ ਰਾਏ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਰਹੰਦ ਦੇ ਵਾਰਡ ਨੰਬਰ 1 ਦੇ ਵਾਸੀਆਂ ਦੀ ਮੰਗ ਨੂੰ ਮੁੱਖ ਰੱਖਦਿਆਂ ਕਰੀਬ 20 ਲੱਖ ਰੁਪਏ ਦੀ ਲਾਗਤ ਦੇ ਨਾਲ ਅੱਤੇਵਾਲੀ ਦਾ ਵਿਕਾਸ ਕਰਵਾਇਆ ਜਾ ਰਿਹਾ ਹੈ ਅਤੇ ਇਸ ਕਾਰਜ ਦੇ ਵਿੱਚ ਪਿੰਡ ਦੀਆਂ ਗਲੀਆਂ ਤੇ ਸੜਕਾਂ ਨੂੰ ਪੱਕਾ ਕੀਤਾ ਜਾਵੇਗਾ।
ਵਾਰਡ ਨੰਬਰ 1 ਅੱਤੇ ਵਾਲੀ ਪਿੰਡ ਹੈ ਜੀ ਇਹ ਪਹਿਲਾਂ, ਔਰ ਇੱਥੇ ਸਾਡੇ ਜਿਹੜੇ ਸਾਥੀ ਨੇ, ਇੱਥੇ ਦੇ ਸੀਨੀਅਰ ਲੀਡਰ ਸਾਹਿਬਾਨ ਆਮ ਆਦਮੀ ਪਾਰਟੀ ਦੇ, ਸਾਡੀ ਭੈਣ ਗੁਰਬਚਨ ਕੌਰ ਜੀ, ਜਗਦੀਪ ਬਾਈ, ਗੁਰਮੁਖ ਬਾਈ, ਸਾਡੇ ਇੰਚਾਰਜ ਸੰਗਠਨ ਦੇ ਐਡਵੋਕੇਟ ਗੁਰਮੀਤ ਸਿੰਘ ਬਾਜਵਾ ਸਾਹਿਬ, ਸਾਰਿਆਂ ਨੇ ਹੁਕਮ ਲਾਇਆ ਸੀ ਕਿ ਜਿਹੜਾ ਸਾਡਾ ਪਿੰਡ ਹੈ ਵਧੀਆ ਬਣਿਆ, ਆਊਟਰ ਵਧੀਆ ਫਿਰਨੀ ਹੈ, ਲੇਕਿਨ ਜਿਹੜੇ ਬਰਮ ਨੇ ਉਹ ਕੱਚੇ ਨੇ। ਸਿੰਘ ਸਭਾ ਦਿਨਾਂ 'ਚ ਵੀ ਇੱਥੇ ਬਹੁਤ ਸਾਰੀ ਸੰਗਤ ਆਉਂਦੀ ਹੈ, ਬਹੁਤ ਵੱਡੀ ਆਵਾਜਾਈ ਦੀ ਪ੍ਰੋਬਲਮ ਰਹਿੰਦੀ ਹੈ ਔਰ ਪਿੰਡ ਦੀ ਜਿਹੜੀ ਦਿੱਖ ਹੈ ਇਹਦੇ ਨਾਲ ਉਹ ਵੀ ਵਧੀਆ ਬਣੂਗੀ। ਸੋ ਅਸੀਂ ਇਹਨਾਂ ਦੇ ਹੁਕਮਾਂ ਤੇ ਅੱਜ ਫੁੱਲ ਚੜਾਉਂਦੇ ਹੋਏ 20 ਲੱਖ ਰੁਪਏ ਦਾ ਜਿਹੜਾ ਟੈਂਡਰ ਹੈ ਸਾਡੇ ਆਸ਼ੂ ਵੀਰ ਜੀ ਕੋਲ ਹੈ। ਅੱਜ ਇਹ ਕੰਮ ਸਟਾਰਟ ਕਰਾਇਆ ਸੀ। 20 ਲੱਖ ਰੁਪਏ ਦਾ ਟੈਂਡਰ ਹੈ, ਜਿਹਦੇ ਵਿੱਚ ਬਰਮਾ ਤੇ ਲੌਕ ਟਾਈਮਿੰਗ ਲੱਗੂਗੀ ਔਰ ਰੋਡ ਗਲੀਆਂ ਬਣਨਗੀਆਂ, ਜਿਹਦੇ ਨਾਲ ਆਵਾਜਾਈ ਵੀ ਬਹੁਤ ਵੱਡੀ ਸਹੂਲਤ ਮਿਲੂਗੀ ਔਰ ਪਿੰਡ ਦੀ ਜਿਹੜੀ ਦਿੱਖ ਹੈ ਉਹ ਵੀ ਬਹੁਤ ਸੁੰਦਰ ਬਣੂਗੀ। ਮੈਂ ਸਾਰੇ ਅੱਤੇ ਵਾਲੀਆਂ ਨੂੰ ਬਹੁਤ ਬਹੁਤ ਮੁਬਾਰਕ ਕਰਦਾ।
ਪਿੰਡ ਅੱਤੇਵਾਲੀ ਦੇ ਵਿੱਚ ਉਦਘਾਟਨ ਕਰਿਆ ਜੀ ਸਰਦਾਰ ਲਖਬੀਰ ਸਿੰਘ ਰਾਏ ਐਮਐਲਏ ਸਾਹਿਬ ਨੇ। ਇੱਥੇ ਸੜਕ ਤਾਂ ਨਵੀਂ ਬਣ ਗਈ ਸੀ ਪਿੰਡ ਦੀ ਫਿਰਨੀ, ਪਰ ਪਿੰਡ ਦੇ ਇੱਕ ਸਾਈਡ ਤੇ ਇੰਟਰਲੋਕ ਲੱਗਣ ਤੋਂ ਰਹਿੰਦੀ ਸੀ ਜੀ। ਉਹ ਪਿੰਡ ਦੇ ਚਾਰੇ ਪਾਸੇ ਲੱਗਣੀ, ਜਿਹਦਾ 20 ਲੱਖ ਰੁਪਏ ਦਾ ਟੈਂਡਰ ਸੀ। ਤੇ ਨਾਲ ਦੀ ਨਾਲ ਪਿੰਡ ਦੇ ਅੱਤੇਵਾਲੀ ਤੋਂ ਲੈ ਕੇ ਜਿਹੜੇ ਰੋਡ ਖਰਾਬ ਸੀ, ਮਰੋਖਰ ਰੋਡ, ਉਹਦਾ ਪੱਚ ਲਾਉਣ ਦਾ ਵੀ ਕੰਮ ਅੱਜ ਸ਼ੁਰੂ ਹੋ ਗਿਆ ਜੀ। ਕਿਸੇ ਪ੍ਰਕਾਰ ਦੀ ਵੀ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ, ਸਾਰੀਆਂ ਸਮੱਸਿਆਵਾਂ ਦਾ ਹੱਲ ਕਰਾਂਗੇ।
ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।